ਗੱਲ ਕਰਦੇ ਹਾਂ ਆਪਾਂ ਭਾਈ ਅਮ੍ਰਿਤਪਾਲ ਸਿੰਘ ਦੇ ਮੁੱਦੇ ਉੱਪਰ, ਜੋ ਕਿ ਕੱਲ੍ਹ ਦਾ ਬਹੁਤ ਹੀ ਜ਼ਿਆਦਾ ਭਖਿਆ ਹੋਇਆ ਤੇ ਵਿਵਾਦਤ ਬਿਆਨ ਦਿੱਤੇ ਜਾ ਰਹੇ ਨੇ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ, ਜਾਣੀ ਕਿ ਸੁਖਬੀਰ ਬਾਦਲ ਦੇ ਸਾਲੇ ਵੱਲੋਂ। ਤੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਜੀਜੇ ਸਾਲੇ ਦੀ ਜੁੰਡਲੀ ਨੇ ਜਿਹੜਾ ਪੰਜਾਬ ਦੇ ਵਿੱਚ ਅੱਗ ਲਾਉਣ ਦੀ ਕੋਈ ਕਸਰ ਬਾਕੀ ਨਹੀਂ ਛੱਡੀ। ਹੁਣ ਭਾਈ ਅਮ੍ਰਿਤਪਾਲ ਸਿੰਘ ਨੂੰ ਇੱਕ ਟਾਰਗੇਟ ਕੀਤਾ ਜਾ ਰਿਹਾ ਹੈਗਾ। ਬੇਸ਼ੱਕ ਕਿਹਾ ਜਾ ਰਿਹਾ ਕਿ ਜਿਹੜੀ ਚੈਟ ਆ ਉਹਦੇ ਵਿੱਚ ਕੋਈ ਨਾਮ ਸਾਹਮਣੇ ਆਏ ਨੇ, ਉਹਨਾਂ ਉੱਤੇ ਭਾਈ ਕਾਰਵਾਈ ਹੋਣੀ ਜ਼ਰੂਰੀ ਬਣਦੀ ਆ, ਜਿਹੜਾ ਬੰਦਾ ਇਹੋ ਜਿਹਾ ਕੋਈ ਕੰਮ ਕਰਦਾ ਗਾ। ਇਹ ਆਪਾਂ ਕਹਿੰਦੇ ਹਾਂ ਕਿ ਪੁਲਿਸ ਨੇ ਉਹਨਾਂ ਉੱਤੇ ਦੋ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ, ਸ਼ਾਇਦ ਦੋ ਨੂੰ ਹੋਰ ਗ੍ਰਿਫਤਾਰ ਕਰਨਾ ਗਾ। ਇਹ ਜਿਹੜੀਆਂ ਕਿਆਰਕਾਈਆਂ ਨੇ ਜਿਹੜੀਆਂ ਲਗਾਈਆਂ ਜਾ ਰਹੀਆਂ ਨੇ ਸੂਤਰਾਂ ਤੋਂ ਜਿਹੜੀ ਮਿਲੀ ਜਾਣਕਾਰੀ ਅਨੁਸਾਰ ਆ। ਪਰ ਦੂਜੀ ਗੱਲ ਆਪਾਂ ਇਹ ਕਰਦੇ ਹਾਂ, ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ ਗਾ ਕਿ ਮਾਨ ਸਾਹਿਬ ਇੱਕ ਗੱਲ ਇਹ ਕਰਿਓ ਕਿ ਬਰਗਾੜੀ ਦੇ ਵਿੱਚ, ਬਹਿਬਲ ਕਲਾਂ ਦੇ ਵਿੱਚ ਦੋ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਸੀ। ਉਹ ਸੁਖਬੀਰ ਬਾਦਲ ਮੰਨ ਗਿਆ ਅਕਾਲ ਤਖਤ ਸਾਹਿਬ ਦੇ ਸਾਹਮਣੇ ਆ ਕੇ ਕਿ ਮੈਂ ਹੀ ਗੋਲੀ ਚਲਾਈ ਆ, ਮੈਂ ਹੀ ਗੋਲੀ ਚਲਾਉਣ ਦੇ ਹੁਕਮ ਦਿੱਤੇ ਆ, ਸਾਡੀ ਸਰਕਾਰ ਨੇ ਉਹ ਬੰਦੇ ਮਾਰੇ ਆ, ਕਿੰਨੇ ਜ਼ਖਮੀ ਕੀਤੇ ਆ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੀ ਪੁਸ਼ਤ ਪਨਾਹ ਕੀਤੀ ਆ, ਪਰ ਹਾਲੇ ਤੱਕ ਇਹੋ ਜਿਹੇ ਦੋਸ਼ੀਆਂ ਨੂੰ, ਇਹੋ ਜਿਹੇ ਪਾਪੀਆਂ ਨੂੰ ਸਜ਼ਾ ਕਿਉਂ ਨਹੀਂ ਦਿੱਤੀ ਜਾਂਦੀ? ਕੀ ਗੱਲ ਕਿ ਭਗਵੰਤ ਮਾਨ ਨੂੰ ਇਹ ਬਾਦਲਾਂ ਤੋਂ ਡਰ ਲੱਗਦਾ ਗਾ ਕਿ ਜਿਸ ਤਰ੍ਹਾਂ ਹੁਣ ਮਜੀਠੀਆ ਸਿੱਧਾ ਲਲਕਾਰ ਰਿਹਾ ਗਾ ਭਗਵੰਤ ਮਾਨ ਨੂੰ, ਮੈਨੂੰ ਲੱਗਦਾ ਕਿ ਭਗਵੰਤ ਮਾਨ ਅੰਦਰੋਂ ਅੰਦਰ ਹੀ ਬਾਦਲਾਂ ਤੋਂ ਡਰਿਆ ਹੋਇਆ ਗਾ, ਇਸ ਕਰਕੇ ਹੱਥ ਨਹੀਂ ਪਾ ਰਿਹਾ ਗਾ। ਜਿਸ ਤਰ੍ਹਾਂ ਜੋ ਕਿਹਾ ਜਾ ਕਿਹਾ ਜਾ ਰਿਹਾ ਭਗਵੰਤ ਮਾਨ ਵੱਲੋਂ ਕਿ ਚਿੱਟੇ ਦਾ ਵਪਾਰੀ ਹੈ, ਚਿੱਟੇ ਦਾ ਸੌਦਾਗਰ ਰਿਹਾ ਮਜੀਠੀਆ, ਕਿ ਭਾਈ ਦੱਸੋ ਇਹਦੇ ਤੇ ਬੁਲਡੋਜ਼ਰ ਕਦੋਂ ਚਲਾਉਂਗੇ, ਇਹਦੇ ਘਰ ਉੱਤੇ ਕਦੋਂ ਇਹਨੂੰ ਗ੍ਰਿਫਤਾਰ ਕਰੋਗੇ? ਪਰ ਨਹੀਂ, ਗਰੀਬਾਂ ਦੇ ਘਰ ਢਾਹ ਦਿੱਤੇ, ਗਰੀਬਾਂ ਦਾ ਸਾਰਾ ਜਿਹੜਾ ਉਜਾੜ ਦਿੱਤਾ ਘਰ, ਪਰ ਜਿਹੜੇ ਬੜੇ ਬੜੇ ਸਿਆਸੀ ਲੋਕ ਨੇ ਉਹਨਾਂ ਦੇ ਵਿੱਚ ਲੋਕ ਇਹ ਬਚਦੇ ਆ ਰਹੇ ਨੇ। ਸਭ ਤੋਂ ਵੱਡੀ ਖਬਰ ਇਹ ਆ, ਚਿੰਤਾ ਦਾ ਵਿਸ਼ਾ ਗਾ। ਅੱਜ ਸਾਡਾ ਜਿਹੜਾ ਨੌਜਵਾਨ ਆ ਉਹ ਕੁਰਾਹੇ ਪੈ ਚੁੱਕਿਆ ਗਾ। ਜਿਸ ਤਰ੍ਹਾਂ ਅੱਜ ਨੌਜਵਾਨਾਂ ਉੱਤੇ ਜਿਹੜਾ ਇਹ ਦੱਸਿਆ ਜਾ ਰਿਹਾ ਸੂਤਰਾਂ ਦੇ ਮੁਤਾਬਕ ਕਿ ਵੀਹ ਤੋਂ ਪੱਚੀ ਦੇ ਕਰੀਬ ਜਿਹੜਾ ਯੁਆਪਾ ਕਾਨੂੰਨ ਲਗਾ ਦਿੱਤਾ, ਇਹ ਨੱਬੇ ਬਾਨਵੇਂ ਵਾਲਾ ਮਾਹੌਲ ਦੁਬਾਰਾ ਲੱਗਦਾ ਕਿ ਸ਼ੁਰੂ ਹੋ ਚੁੱਕਿਆ ਗਾ ਤੇ ਇਹ ਜਿਹੜਾ ਬਹੁਤ ਹੀ ਮੰਦਭਾਗਾ ਗਾ। ਦੂਸਰੇ ਪਾਸੇ ਇਹ ਵੀ ਖਬਰ ਆ ਰਹੀ ਆ ਕਿ ਭਗਵੰਤ ਮਾਨ ਵੱਲੋਂ ਜਿਹੜੀ ਕਿ ਐਨ ਐਸ ਏ ਜਿਹੜੀ ਉਹ ਵਾਪਸ ਲੈਤੀ ਜਾਊ, ਕਿਉਂਕਿ ਸਿੱਖਾਂ ਦਾ ਜਿਹੜਾ ਰੋਹ ਲਗਾਤਾਰ ਉਹ ਵੱਧ ਰਿਹਾ ਕਿ ਤਿੰਨ ਸਾਲ ਦੀ ਐਨ ਐਸ ਏ ਨੂੰ ਲੈ ਕੇ ਜਿਹੜਾ ਦੋ ਸਾਲ ਸਿੱਖ ਚੁੱਪ ਰਹੇ, ਪਰ ਹੁਣ ਜਿਹੜਾ ਤੀਜਾ ਸਾਲ ਪ੍ਰਵੇਸ਼ ਕਰ ਚੁੱਕਿਆ। ਇਹਦੇ ਮਾਮਲੇ ਦੇ ਵਿੱਚ ਹੁਣ ਤੇ ਜਿਹੜਾ ਕਿ ਪੰਜਾਬ ਸਰਕਾਰ ਨੂੰ ਘੇਰਿਆ ਜਾ ਰਿਹਾ ਜਾ ਰਿਹਾ ਤੇ ਸ਼੍ਰੋਮਣੀ ਕਮੇਟੀ ਵੱਲੋਂ ਅਤੇ ਹੋਰ ਸਿੱਖ ਜਥੇਬੰਦੀਆਂ ਵੱਲੋਂ ਜਿਹੜਾ ਇਹਦਾ ਸਖਤ ਵਿਰੋਧ ਕੀਤਾ ਜਾ ਰਿਹਾ ਹੈਗਾ। ਦੂਸਰੇ ਪਾਸੇ ਮਜੀਠੀਏ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਮੈਨੂੰ ਸਾਰਾ ਕੁਝ ਪਤਾ ਸੀ, ਕਿ ਮੈਨੂੰ ਸਾਰਾ ਕੁਝ ਜਿਹੜਾ ਅੰਮ੍ਰਿਤਪਾਲ ਬਾਰੇ ਪਤਾ ਸੀ, ਮੈਂ ਜਾਣ ਕੇ ਨਹੀਂ ਦੱਸਿਆ। ਫਿਰ ਇਹਦਾ ਮਤਲਬ ਤਾਂ ਇਹ ਆ, ਜੇਕਰ ਪ੍ਰਤਾਪ ਸਿੰਘ ਬਾਜਵਾ ਉੱਪਰ ਆ ਤੇ ਉਹਦੇ ਇੱਕ ਬਿਆਨ ਉੱਪਰ ਦਿੱਤੇ ਹੋਏ ਉੱਤੇ ਜਿਹੜਾ ਪਰਚਾ ਦਰਜ ਹੋ ਸਕਦਾ, ਫਿਰ ਮਜੀਠੀਏ ਉੱਪਰ ਕਿਉਂ ਨਹੀਂ ਹੋ ਸਕਦਾ? ਜੇਕਰ ਮਜੀਠੀਏ ਨੂੰ ਸਾਰਾ ਕੁਝ ਪਤਾ ਸੀ ਇਹਨਾਂ ਗੱਲਾਂ ਬਾਰੇ, ਚੈਟ ਬਾਰੇ ਜਾਂ ਹੋਰ ਵੱਡੇ ਖੁਲਾਸੇ, ਕਹਿੰਦਾ ਜੀ ਉਹ ਭੁੱਲਰ ਨਾਲ ਸੰਬੰਧ ਸੀ ਉਹਦੇ ਫਲਾਨਾ। ਹੁਣ ਆਡੀਓ ਜਿਹੜੀਆਂ ਬਣਾ ਰਹੇ ਨੇ ਸਾਰੀਆਂ ਫੇਕ ਆਡੀਓ, ਅੱਜ ਆਈ ਦਾ ਏ ਆਈ ਦਾ ਜ਼ਮਾਨਾ ਗਾ, ਜੋ ਮਰਜ਼ੀ ਬਣਾ ਲਓ। ਪਹਿਲਾਂ ਵੀ ਤੁਹਾਨੂੰ ਕਿਹਾ ਸੀ, ਹੁਣ ਵੀ ਕਹਿਣਾ ਗਾ। ਤੇ ਇਸ ਦੇ ਨਾਲ ਜਿਹੜਾ ਕਿ ਸਿੱਖ ਨੌਜਵਾਨਾਂ ਦਾ ਜਿਹੜਾ ਇਸ ਤਰ੍ਹਾਂ ਸ਼ਿਕਾਰ ਖੇਡਣਾ ਬਹੁਤ ਮੰਦਭਾਗਾ ਗਾ। ਜੇਕਰ ਕਿਸੇ ਨੇ ਇਹ ਚੀਜ਼ਾਂ ਕੀਤੀਆਂ ਜਾਂ ਕਰਾਈਆਂ ਨੇ ਜਾਂ ਲਿਖੀਆਂ ਨੇ, ਉਹਨਾਂ ਦੀ ਜਾਂਚ ਪੜਤਾਲ ਹੋਣੀ ਜ਼ਰੂਰੀ ਆ ਕਿ ਉਹਨਾਂ ਦੇ ਪਿੱਛੇ ਕੌਣ ਆ, ਕੌਣ ਕਰਾ ਰਿਹਾ, ਕੌਣ ਇਹ ਸਾਰਾ ਕੁਝ ਜਿਹੜਾ ਵਰਤਾਰਾ ਵਰਤ ਰਿਹਾ ਗਾ। ਦੂਸਰੀ ਖਬਰ ਜੁੜੀ ਆ ਲੇਡੀ ਕਾਂਸਟੇਬਲ ਅਮਨਦੀਪ ਕੌਰ ਦੇ ਜਿਹੜਾ ਕਿ ਪ੍ਰੇਮੀ ਆ, ਜਿਹੜਾ ਉਹ ਕੱਲ੍ਹ ਜਿਹੜਾ ਪੁਲਿਸ ਦੇ ਧੱਕੇ ਚੜ੍ਹਿਆ ਸੀ ਬਲਵਿੰਦਰ ਸੋਨੂ, ਅੱਜ ਉਹਨਾਂ ਨੂੰ ਅਦਾਲਤ ਦੇ ਵਿੱਚ ਉਸ ਨੂੰ ਪੇਸ਼ ਕੀਤਾ ਗਿਆ। ਹੁਣ ਫਿਲਹਾਲ ਉਹਦਾ ਰਿਮਾਂਡ ਲਿਆ ਜਾਣਾਗਾ, ਸ਼ਾਮ ਤੱਕ ਪਤਾ ਲੱਗ ਜੂਗਾ ਵੀ ਕਿੰਨੇ ਦਿਨਾਂ ਦਾ ਰਿਮਾਂਡ ਮਿਲਦਾਗਾ। ਨਾਲ ਹੀ ਵੱਡੀ ਖਬਰ ਜੁੜੀ ਆ ਕਿ ਬਲਵਿੰਦਰ ਸੋਨੂ ਜਿਹੜਾ ਵੱਡੇ ਖੁਲਾਸੇ ਕਰੂਗਾ, ਕਿੱਥੋਂ ਚਿੱਟਾ ਲਿਆਉਂਦਾ ਸੀ, ਕਿੱਥੇ ਜਾ ਕੇ ਉਹ ਵੇਚਦਾ ਸੀ। ਨਾਲ ਹੀ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਅਮਨਦੀਪ ਕੌਰ ਆ, ਉਹਨੂੰ ਵੀ ਜਿਹੜਾ ਰਿਮਾਂਡ ਤੇ ਦੁਬਾਰਾ ਲਿਆਂਦਾ ਜਾਊਗਾ ਜੇਲ੍ਹ ਦੇ ਵਿੱਚੋਂ, ਕਿਉਂਕਿ ਪਹਿਲਾਂ ਇਹ ਕਾਨੂੰਨ ਨਹੀਂ ਬਣਿਆ ਸੀ, ਇੱਕ ਵਾਰੀ ਬੰਦਾ ਜਦੋਂ ਜੇਲ੍ਹ ਦੇ ਵਿੱਚ ਵਗ ਜਾਂਦਾ ਸੀ ਤਾਂ ਉਹਦਾ ਰਿਮਾਂਡ ਨਹੀਂ ਲਿਆ ਲਿਆ ਜਾਂਦਾ ਸੀ। ਪਰ ਹੁਣ ਨਵੇਂ ਕਾਨੂੰਨਾਂ ਦੇ ਵਿੱਚ ਜਿਹੜੀਆਂ ਸੋਧਾਂ ਕੀਤੀਆਂ ਗਈਆਂ ਨੇ, ਉਹਦੇ ਤਹਿਤ ਜਿਹੜਾ ਹੁਣ ਅਮਨਦੀਪ ਕੌਰ ਨੂੰ ਰਿਮਾਂਡ ਤੇ ਲਿਆਂਦਾ ਜਾਊਗਾ, ਜਾਣੀ ਕਿ ਬਲਵਿੰਦਰ ਸੋਨੂ ਦੇ ਸਾਹਮਣੇ ਬਿਠਾ ਕੇ ਪੁੱਛਗਿੱਛ ਕੀਤੀ ਜਾਊਗੀ, ਭਾਈ ਤੁਸੀਂ ਕਿੰਨੇ ਲੋਕਾਂ ਦੇ ਘਰ ਬਰਬਾਦ ਕੀਤੇ ਆ, ਕਿੱਥੋਂ ਕਿੱਥੋਂ ਚਿੱਟਾ ਲਿਆਉਂਦੇ ਸੀ, ਕਿੱਥੇ ਕਿੱਥੇ ਵੇਚਦੇ ਸੀ, ਕਿੰਨੇ ਟਾਈਮ ਦਾ ਜਿਹੜਾ ਇਹ ਕੰਮ ਚਲਾ ਰਹੇ ਸੀ, ਕੌਣ ਨੇ ਤੁਹਾਡੀ ਪਿੱਠ ਤੇ ਅਫਸਰ ਨੇ ਜਿਹੜੇ ਆਈ ਪੀ ਐਸ ਅਫਸਰ ਦੱਸੇ ਜਾ ਰਹੇ ਨੇ, ਐਸ ਐਚ ਓ ਦੱਸੇ ਜਾ ਰਹੇ ਨੇ, ਜਾਂ ਕੋਈ ਮੰਤਰੀ ਆ, ਐਮ ਐਲ ਏ ਆ, ਕੌਣ ਆ ਤੁਹਾਡੇ, ਜਾਂ ਕੋਈ ਹਲਕਾ ਵਿਧਾਇਕ, ਕੁਝ ਦਾ ਕੁਝ ਦਾ ਹੋਊਗਾ ਨਾ ਜਿਹੜਾ ਇਹ ਜਿਹੜਾ ਕਿ ਲਗਾਤਾਰ ਚਾਰ ਪੰਜ ਸਾਲਾਂ ਤੋਂ ਜਿਹੜਾ ਚਿੱਟੇ ਦਾ ਵਪਾਰ ਕਰ ਰਹੇ ਸੀ, ਚਿੱਟੇ ਦਾ ਧੰਦਾ ਕਰ ਰਹੇ ਸੀ, ਕਿਉਂ ਨਹੀਂ ਫੜੇ ਜਾਂਦੇ ਸੀ? ਇਸ ਕਰਕੇ ਲੇਡੀ ਜਿਹੜੀ ਕਾਂਸਟੇਬਲ ਆ, ਇਹ ਦੱਸਿਆ ਜਾ ਰਿਹਾ ਸੀ ਕਿ ਉਹਦੇ ਚੌਦਾਂ ਸਾਲਾਂ ਦੇ ਵਿੱਚ ਕਰੀਬ ਤੇਤੀ ਚੌਂਤੀ ਵਾਰੀ ਜਿਹੜੇ ਤਬਾਦਲੇ ਹੋ ਚੁੱਕੇ ਨੇ, ਉਹ ਤੇ ਪਹਿਲਾਂ ਵੀ ਜਿਹੜਾ ਇਹ ਦੋ ਪਰਚੇ ਦਰਜ ਹੋ ਚੁੱਕੇ ਨੇ। ਇਸ ਨੂੰ ਲੈ ਕੇ ਜਿਹੜਾ ਤਮਾਮ ਸਾਰੀਆਂ ਖਬਰਾਂ ਨੇ, ਕਿਉਂਕਿ ਆਮ ਬੰਦੇ ਨੂੰ ਤਾਂ ਪੁਲਿਸ, ਮੈਂ ਪਹਿਲਾਂ ਵੀ ਕਿਹਾ ਸੀ ਕਿ ਉਹਦੇ ਚੱਡੇ ਪਾੜ ਦਿੰਦੀ ਆ, ਕੁੱਟ-ਕੁੱਟ ਕੇ ਉਹਨੂੰ ਦੂਹਰਾ ਕਰ ਦਿੰਦੀ ਆ, ਮਿੰਟਾਂ ਦੇ ਵਿੱਚ ਮਨਾ ਲੈਂਦੇ ਕਿ ਭਾਈ ਤੂੰ ਕੀ ਕੀਤਾ ਸੀ। ਅਗਲਾ ਪਹਿਲੇ ਡਰਦਾ ਦੱਸ ਦਿੰਦਾ, ਭਾਈ ਮੈਂ ਤਾਂ ਆਹ ਕੀਤਾ ਸੀ। ਪਰ ਅੱਜ ਬਲਵਿੰਦਰ ਸੋਨੂ ਵਰਗੇ ਜਿਹੜੇ ਕਿ ਚਿੱਟੇ ਦੇ ਵਪਾਰੀ ਨੇ, ਜਿਹੜਾ ਕਿ ਵੱਡਾ ਪਤਾ ਨਹੀਂ ਕਿੰਨੇ ਕੁ ਲੋਕ ਇਹਨਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਹੋਣਗੇ, ਲੋਕਾਂ ਦੇ ਨੌਜਵਾਨ ਧੀ ਪੁੱਤ ਮਾਰੇ ਹੋਣਗੇ, ਕਿੱਥੋਂ ਕਿੱਥੋਂ ਚਿੱਟਾ ਲਿਆਉਂਦੇ ਸੀ, ਸਾਰਾ ਕੁਛ ਇਹ ਪੁਲਿਸ ਦਾ ਇਨਵੈਸਟੀਗੇਸ਼ਨ ਆ, ਪੁਲਿਸ ਜਾਣੀ ਕਿ ਹੁਣ ਵੱਡੇ ਖੁਲਾਸੇ ਹੋਣਗੇ।
ਕਿਹੜੇ ਉਹ ਆਈਪੀਐਸ ਅਫਸਰ ਨੇ ਜਿਹੜਾ ਫਾਜ਼ਿਲਕਾ ਤੋਂ ਬਠਿੰਡਾ, ਬਠਿੰਡਾ ਤੋਂ ਫਾਜ਼ਿਲਕਾ ਵਿੱਚ ਰਹੇ ਨੇ? ਇਹ ਵੱਡੀ ਜਿਹੜੇ ਸਵਾਲ ਨੇ, ਵੱਡੀਆਂ ਜਿਹੜੀਆਂ ਆਪਾਂ ਕਹਿ ਦਈਏ ਕਿ ਗੱਲਾਂ ਨੇ, ਇਹਦੇ ਉੱਤੇ ਕੌਣ ਵਿਚਾਰ ਕਰੂਗਾ ਕਿ ਪੁਲਿਸ ਆਉ ਦੇਖਦੇ ਆ ਕਿ ਜਿਹੜਾ ਅਮਨਦੀਪ ਕੌਰ ਦਾ ਜਿਹੜਾ ਡਾਟਾ ਅਜੇ ਤੱਕ ਬਾਹਰ ਨਹੀਂ ਆਇਆ, ਜਿਹੜਾ ਉਹਦੇ ਬਿਆਨ ਕਲਮਬੰਦ ਕੀਤੇ ਸੀ ਪੁਲਿਸ ਵੱਲੋਂ ਮੀਡੀਆ ਦੇ ਸਾਹਮਣੇ ਅਜੇ ਨਹੀਂ ਦੱਸੇ ਜਾ ਰਹੇ, ਕਿਉਂਕਿ ਉਹਨਾਂ ਨੇ ਦੱਸਿਆ ਕਿ ਇਨਵੈਸਟੀਗੇਸ਼ਨ ਦਾ ਇਹ ਪਾਰਟ ਆ। ਜਦੋਂ ਬਲਵਿੰਦਰ ਕਹਿੰਦੇ ਸੋਨੂੰ ਫੜਿਆ ਜਾਊਗਾ, ਉਸ ਤੋਂ ਬਾਅਦ ਫਿਰ ਉਹ ਰਿਮਾਂਡ ਤੇ ਲਿਆਂਦੀ ਜਾਊ ਉਹ ਲੇਡੀ ਕਾਂਸਟੇਬਲ ਅਮਨਦੀਪ ਕੌਰ। ਉਸ ਤੋਂ ਬਾਅਦ ਜਿਹੜੇ ਇਹ ਵੱਡੇ ਖੁਲਾਸੇ ਹੋਣਗੇ। ਤੁਸੀਂ ਇਸ ਤਮਾਮ ਜਿਹੜੀਆਂ ਖਬਰਾਂ, ਦੋਨੇ ਖਬਰਾਂ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਤੇ ਅਮਨਦੀਪ ਕੌਰ ਲੇਡੀ ਕਾਂਸਟੇਬਲ ਨੂੰ ਕਿਵੇਂ ਵੇਖਦੇ ਹੋ? ਆਪਣੇ ਕਮੈਂਟ ਜਿਹੜੇ ਵੱਧ ਤੋਂ ਵੱਧ ਕਰਨੇ, ਆਪਣੇ ਸੁਝਾਅ ਜ਼ਰੂਰ ਦੇਣੇ ਕਮੈਂਟ ਬਾਕਸ ਦੇ ਵਿੱਚ, ਤੇ ਨਾਲ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦੇਣਾ। ਤੇ ਤੁਸੀਂ ਜਿਹੜਾ ਪੰਜਾਬੀ ਵਿਰਸਾ ਟੀਵੀ ਵੇਖਦੇ ਹੋ, ਮੈਂ ਤੁਹਾਡਾ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾਂਗਾ। ਬਣੇ ਰਹੋ ਤਦ ਤੱਕ ਵੀਡੀਓ ਦੇ ਨਾਲ, ਤੁਸੀਂ ਵੇਖਦੇ ਰਹੋ ਪੰਜਾਬੀ ਵਿਰਸਾ ਟੀਵੀ। ਮੈਂ ਹਾਂ ਮੱਖਣ ਸਿੰਘ ਉੱਭਾ।